ਸੋ ਇੱਕ ਨਵਾਂ ਦਰਿਆ ਬਣ ਗਿਆ, ਲੋਕਾਂ ਨਾਲ ਗੱਲ ਕਰਦੇ ਆ। ਇਹ ਕਿੰਨੀ ਕੁ ਜਿਹੜੀ ਜ਼ਮੀਨ ਆ, ਇੱਥੋਂ ਪਾਕਿਸਤਾਨ ਕਿੰਨੀ ਦੂਰ ਆ?
ਆ ਬਸ ਸੌ ਮੀਟਰ ਦੀ ਦੂਰੀ ਤੇ ਪਾਕਿਸਤਾਨ ਹੈ, ਸੌ ਦੋ ਸੌ ਮੀਟਰ ਦੀ।
ਅੱਛਾ ਜੀ, ਅੱਛਾ।
ਹਾਂਜੀ।
ਤੇ ਇਹ ਇਹ ਜਿਹੜਾ ਹੁਣ ਨਵਾਂ ਬਣ ਗਿਆ ਸਿਸਟਮ, ਇਧਰ ਨੂੰ ਫਾਟ ਬਣ ਗਈ।
ਇਹ ਫਾੜ ਬਣ ਗਈ, ਜ਼ਮੀਨਾਂ ਕੁਝ ਤਾਰ ਤੋਂ ਬਾਹਰ ਸੀ ਆਪਣੇ ਬੰਦਿਆਂ ਦੀਆਂ।
ਹਾਂਜੀ।
ਇਹਦੀ ਜ਼ਮੀਨ ਸੀਗੀ ਜੀ ਚਾਰ ਪੰਜ ਕਿੱਲੇ, ਉਹ ਸਾਰੀ ਖੁਰ ਚੁੱਕੀ ਜੀ।
ਹਾਂ, ਕਿਹੜੇ ਪਾਸੇ ਸੀ ਜ਼ਮੀਨ ਤੇਰੀ?
ਤੇ ਇੱਕ ਆ ਮੁੰਡੇ ਦੀ ਜ਼ਮੀਨ ਸੀਗੀ।
ਸਾਡੀ ਜ਼ਮੀਨ ਜੀ ਤਾਰ ਪ- ਤਾਰ ਤੋਂ ਅੱਗੇ, ਫੈਂਸਿੰਗ ਤੋਂ ਅੱਗੇ ਆ, ਜ਼ੀਰੋ ਲਾਈਨ ਤੋਂ ਪਿੱਛੇ ਆ।
ਹਾਂ, ਅੱਛਾ।
ਚਾਰ ਕਿੱਲੇ ਜ਼ਮੀਨ ਸੀ, ਮਿੱਟੀ ਰੇਤਾ ਸੀ, ਅ, ਮਤਲਬ ਅ, ਪਾਕਿਸਤਾਨ ਵੱਲ ਚਲੀ ਗਈ ਹੈ।
ਹਾਂ, ਇਹ ਆਸ ਪਾਸੇ ਆ।
ਉਹਦਾ ਕੋਈ ਹੱਲ ਨਹੀਂ, ਸਾਨੂੰ ਕੁਛ ਨਹੀਂ ਹੱਲ ਦਿਸ ਰਿਹਾ। ਹਾਂਜੀ ਹਾਂਜੀ, ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਆ।
ਅੱਛਾ ਅੱਛਾ, ਹਾਂ। ਸੋ ਆਹ ਪਰਲੇ ਬੰਨੇ ਦਿਖਾਓ ਤੁਸੀਂ, ਉਧਰ ਨੂੰ ਦਿਖਾਓ। ਆਹ ਜਿਹੜਾ ਸਾਹਮਣੇ ਤੁਸੀਂ ਰੁੱਖ ਦੇਖ ਸਕਦੇ ਹੋ, ਇਹ ਰੁੱਖ ਪਾਕਿਸਤਾਨ ਦੇ ਏਰੀਏ ਦੇ ਵਿੱਚ ਨੇ। ਤਾਂ ਇਧਰਲੇ ਪਾਸੇ, ਇੱਧਰ ਨੂੰ ਦਿਖਾਈ, ਇਧਰਲੇ ਪਾਸੇ, ਇੱਧਰ ਦਿਖਾ, ਇਧਰਲੇ ਪਾਸੇ ਜਿਹੜਾ ਦਰਿਆ ਹੈ ਉਹ ਸਾਰਾ ਇਹਨਾਂ ਦੀਆਂ ਜ਼ਮੀਨਾਂ ਖੋਰ ਕੇ, ਆ ਦੇਖੋ ਤੁਸੀਂ ਕਿੰਨੀਆਂ ਜ਼ਮੀਨਾਂ ਜਿਹੜੀਆਂ ਉਹ ਖੋਰ ਕੇ ਇਸ ਪਾਸੇ ਨੂੰ ਆ ਗਿਆ। ਸੋ ਇੱਕ ਬੜੀ ਵੱਡੀ ਮੁਸੀਬਤ। ਉਹ ਬੋਰ, ਉਹ ਬੋਰ ਸੀਗਾ ਉੱਥੇ। ਅੱਛਾ,
ਇਹ ਦਰਿਆ ਦਰਿਆ ਨਹੀਂ ਹੈਗੇ ਸੀ, ਸਾਡੀ ਜ਼ਮੀਨ ਸੀ, ਪਰ ਹੁਣ ਦਰਿਆ ਬਣ ਗਿਆ।
ਇਹ ਇਹ ਹਾਂਜੀ ਨਹੀਂ, ਇਹ ਕੀ ਸੀਗਾ?
ਇਹ ਸਾਡੀਆਂ ਜ਼ਮੀਨਾਂ ਸੀ ਜੀ, ਹੁਣ ਦਰਿਆ ਬਣ ਗਿਆ, ਇਹ।
ਅੱਛਾ
ਇਹ ਨਵਾਂ ਹੀ ਦਰਿਆ ਬਣ ਗਿਆ ਕੋਈ।
ਅੱਛਾ,
ਇਹ ਪਾਣੀ ਉਹ ਟੈਂਡੀ ਵਾਲੇ ਤੋਂ, ਸਤਲੁਜ ਤੋਂ ਸਿੱਧਾ ਇੱਧਰ, ਸਿੱਧਾ ਸੰਪਰਕ ਹੋ ਗਿਆ ਇੱਧਰ।
ਤੇ ਇਹ ਹੁਣ ਰੁਕੇਗਾ?
ਇਹ ਸਾਨੂੰ ਤਾਂ ਕੋਈ ਉਮੀਦ ਨਹੀਂ, ਜੇ ਕੋਈ ਸੰਸਥਾ ਵਾਲੇ ਹੈਗੇ ਤਾਂ ਸ਼ਾਇਦ ਕੋਈ ਹੱਲ ਹੋ ਸਕਦਾ, ਨਹੀਂ ਤਾਂ ਸਾਨੂੰ ਕੋਈ ਉਮੀਦ ਸਰਕਾਰ ਤੋਂ ਸ਼ਾਇਦ ਸਾਨੂੰ ਨਹੀਂ ਉਮੀਦ ਹੈਗੀ।
ਅੱਛਾ,
ਹਾਂਜੀ ਹਾਂਜੀ।
ਆਹ ਚਾਰ ਕਿੱਲੇ ਮੇਰੀ ਜ਼ਮੀਨ ਸੀ, ਆਹ ਤੁਸੀਂ ਦੇਖ ਸਕਦੇ ਹੋ, ਉਹ ਚਾਰ ਕਨਾਲਾ ਉੱਥੋਂ ਤੇ ਆਹ ਵਿੱਚੋਂ ਪਾੜ ਵੇਖ ਲਓ ਸਾਰਾ।
ਹਾਂ, ਅੱਛਾ, ਉਧਰ ਉਧਰ ਨੂੰ ਦਿਖਾਓ। ਉਹ ਜਿਹੜਾ ਸਾਹਮਣੇ ਤੁਸੀਂ ਰਸਤਾ ਦੇਖਦੇ ਹੋ ਨਾ ਜੀ, ਇਹ ਸਾਹਮਣੇ ਪਾਕਿਸਤਾਨ ਨੂੰ ਚਲਾ ਗਿਆ ਤੇ ਇਹ ਸਾਹਮਣੇ ਜਿਹੜੇ ਰੁੱਖ ਨੇ, ਜਿਹੜਾ ਟਾਵਰ ਲੱਗਾ, ਉਹ ਪਾਕਿਸਤਾਨ ਦਾ।
ਇਹ ਹਾਂਜੀ ਹਾਂਜੀ, ਇਹ ਪਾਕਿਸਤਾਨ ਦੇ ਹੀ। ਅਸੀਂ ਇੱਕ ਦਿਨ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਗਏ ਸੀ ਵੀ ਇੱਥੋਂ ਸਾਡਾ ਨੁਕਸਾਨ ਨਾ ਹੋਵੇ ਕੋਈ ਵੀ।
ਅੱਛਾ, ਹਾਂ।
ਅਗਲੇ ਦਿਨ ਫਿਰ ਪਤਾ ਨਹੀਂ ਕੀ ਖਾਰ ਪਈ, ਆਹ ਰੇਤ ਕੱਚੀ ਸੀ।
ਸੋ ਇਹ ਦੂਰੋਂ ਦੂਰੋਂ, ਸੋ ਆਹ ਦੇਖੋ ਤੁਸੀਂ, ਇਹ ਗੱਟੀ ਰਾਜੋਕੇ ਦਾ ਉਹ ਏਰੀਆ ਜਿੱਥੇ ਬੰਨ ਟੁੱਟ ਕੇ ਤੇ ਹੁਣ ਇਹਨਾਂ ਦੀਆਂ ਆਹ ਦੇਖੋ ਤੁਸੀਂ ਪੱਧਰੀਆਂ ਜ਼ਮੀਨਾਂ ਨੇ, ਆਹ ਸਾਰੀਆਂ ਜ਼ਮੀਨਾਂ ਸ- ਜਿਹੜੀਆਂ ਪੱਧਰੀਆਂ ਇੱਧਰਲੇ ਪਾਸੇ ਇੱਥੇ ਖੇਤੀ ਸੀਗੀ। ਇੱਥੇ ਕੀ ਬੀਜਿਆ ਸੀ ਤੁਸੀਂ? ਆਹ ਕੀ ਬੀਜਿਆ ਸੀਗਾ ਇੱਥੇ? ਹੈ, ਇਹ ਤਾਂ ਮੈਨੂੰ ਮੱਕੀ ਲੱਗਦੀ ਹੈ, ਝੋਨਾ ਨਹੀਂ ਆ,
ਝੋਨਾ। ਨਹੀਂ ਨਹੀਂ, ਝੋਨਾ ਸੀ, ਝੋਨਾ ਸੀ।
ਝੋਨਾ ਸੀਗਾ। ਤਾਂ ਇੱਥੇ ਜਿਹੜਾ ਆਹ ਦੇਖੋ, ਇੱਥੇ ਵੱਖਰਾ ਵੱਖਰਾ ਦਰਿਆ ਜਿਹੜਾ ਸ਼ੁਰੂ ਹੋ ਗਿਆ ਇਸ ਪਾਸਿਓਂ ਫਾਟ। ਉਹ ਦੇਖੋ ਉੱਥੇ ਬੋਰ ਵੀ ਸੀ, ਇੱਧਰ ਬੋਰ ਸੀਗਾ, ਇੱਥੇ ਟਰਾਂਸਫਾਰਮ ਸੀ,
ਟ੍ਰਾਂਸਫਰ ਸੀ, ਵਿੱਚ ਹੀ ਡਿੱਗ ਗਿਆ ਜੀ, ਪਤਾ ਨਹੀਂ ਲੱਗਿਆ ਜੀ।
ਟਰਾ- ਟਰਾਂਸਫਾਰਮ ਵਿੱਚ ਰੁੜ ਗਿਆ।
ਹਾਂਜੀ ਹਾਂਜੀ, ਰੁੜ ਗਿਆ ਜੀ ਵਿੱਚ, ਅਜੇ ਨਹੀਂ ਪਤਾ ਲੱਗਿਆ। ਪਾਣੀ ਘਟੇਗਾ ਪਤਾ ਲੱਗੇਗਾ ਵਿੱਚੋਂ ਲੱਭਣਾ ਕਿ ਨਹੀਂ, ਪਾਕਿਸਤਾਨ ਵੱਲ ਨਾ ਚਲਿਆ ਗਿਆ ਹੋਵੇ ਤਾਂ।
ਇਹ ਡੂੰਘਾ ਕਿੰਨਾ ਕੁ ਹੋਊਗਾ?
ਘੱਟੋ ਘੱਟ ਵੀਹ ਪੱਚੀ ਫੁੱਟ ਹੋ ਗਿਆ ਹੋਣਾ। ਕੱਲ ਅਸੀਂ ਲਾ ਕੇ ਵਹਿੰਦੇ ਰਹੇ, ਲੱਕੜ ਸੋਟਾ ਜਾਂ ਨਹੀਂ ਲੱਗਿਆ ਥੱਲੇ, ਨਹੀਂ ਲੱਗਿਆ।
ਹਾਂ, ਅੱਛਾ, ਵੀਹ ਪੱਚੀ ਫੁੱਟ ਡੂੰਘਾ ਹੈ। ਇਹ ਤਾਂ ਫਿਰ ਵੱਖਰੀ ਫਾਟ ਬਣ ਗਈ ਇੱਥੋਂ।
ਹਾਂਜੀ ਹਾਂਜੀ, ਡੂੰਘਾ ਹੋ ਗਿਆ। ਹਾਂਜੀ ਹਾਂਜੀ, ਵੱਖਰੇ ਫਾਟ ਬਣ ਗਈ। ਪਹਿਲਾਂ ਨਹੀਂ ਸੀ, ਮਤਲਬ ਸਾਡੀਆਂ ਜ਼ਮੀਨਾਂ ਸੀ। ਹੁਣ ਕਿਸੇ ਨੂੰ ਵੇਖਣ ਨਾਲ ਲੱਗੇਗਾ ਪਤਾ ਨਹੀਂ, ਇਹ ਤਾਂ ਐਵੇਂ ਵਿਖਾਈ ਜਾਂਦੇ ਆ, ਪਰ ਸਾਡੀਆਂ ਜ਼ਮੀਨਾਂ ਸੀ।
ਹਾਂ,
ਨਵੀਂ ਮਤਲਬ ਨਵੀਂ ਨਦੀ ਬਣ ਗਈ ਇੱਥੇ।
ਅੱਛਾ,
ਹਾਂ, ਸਤਲੁਜ ਤੋਂ ਸਿੱਧਾ ਸੰਪਰਕ ਇਹਦਾ ਇੱਧਰ ਜੁੜ ਗਿਆ ਹੁਣ।
ਹਾਂ,
ਹਾਂ ਹਾਂ,
ਅਸੀਂ ਅਸੀਂ ਵੇਖੋ ਕੀ ਕਰੀਏ, ਇਹ ਪਾਕਿਸਤਾਨ ਤੋਂ ਬੰਨ ਟੁੱਟਿਆ ਹੈ। ਅਸੀਂ ਉਧਰ ਕੁਝ ਕਰ ਵੀ ਨਹੀਂ ਸਕਦੇ, ਬੰਨ ਵੀ ਨਹੀਂ ਸਕਦੇ। ਜੇ ਉੱਥੋਂ ਬਣੇਵੇਗਾ ਫਿਰ ਹੀ ਪਾਣੀ ਰੁਕੇਗਾ।
ਅੱਛਾ,
ਅਸੀਂ ਤਾਂ ਪਹਿਲਾਂ ਹੀ ਬਹੁਤ ਅ, ਨੁਕਸਾਨ ਆ ਗਿਆ ਸਾਡਾ, ਅਸੀਂ ਮਾਰੇ ਜਾ ਚੁੱਕੇ ਹਾਂ, ਸਾਡਾ ਕੁਝ ਵੀ ਨਹੀਂ ਬਚਿਆ। ਸਾਡੇ ਕੋਲ ਇੰਨੀ ਕੁ ਹੁਣ ਹੈਸੀਅਤ ਨਹੀਂ ਸਾਡੀ ਰਹਿ ਗਈ ਕਿ ਅਸੀਂ ਇਹਨੂੰ ਰੋਕ ਸਕੀਏ। ਉਧਰੋਂ ਬੰਨਿਆ, ਅਸੀਂ ਤਾਂ ਇਹੀ ਸਾਰਿਆਂ ਤੋਂ ਮੰਗ ਕਰਦੇ ਹਾਂ ਕਿ ਪਹਿਲਾਂ ਇਹਨੂੰ ਕਿਤੋਂ ਬੰਨਿਆ ਜਾਵੇ, ਫਿਰ ਹੀ ਕਿਤੇ ਇਹਦੇ 'ਚ ਮਿੱਟੀ ਪਵੇਗੀ ਤੇ ਅਸੀਂ ਫਸਲਾਂ ਦੇ ਬੀਜ ਸਕਾਂਗੇ।
ਸੋ ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾ ਕੇ ਆਵਾਂ, ਇੱਕ ਨਵਾਂ ਜਿਹੜਾ ਅ, ਅਧਿਆਇ ਕਹਿ ਸਕਦੇ ਸ਼ੁਰੂ ਹੋ ਗਿਆ Ferozepur ਦਾ। ਇਹ Ferozepur ਦੇ ਵਿੱਚ ਇੱਕ ਨਵੀਂ ਤਸਵੀਰ ਆ ਗੱਟੀ ਰਾਜੋ। ਇੱਥੇ ਕੋਈ ਵੀ ਅਜੇ ਤੱਕ ਨਹੀਂ ਆਇਆ, ਇੱਥੇ ਇਸ ਜਗ੍ਹਾ ਦੇ ਉੱਤੇ ਕੋਈ ਮੀਡੀਆ ਅਜੇ ਤੱਕ ਨਹੀਂ ਆਇਆ, ਨਾ ਕੋਈ ਅਫਸਰ ਇੱਥੇ ਆਇਆ, ਨਾ ਕੋਈ ਐਮਐਲਏ ਇੱਥੇ ਆਇਆ। ਇੱਥੇ ਆ ਕੇ ਦਿਖਾਓ, ਇੱਧਰ ਦੇਖੋ ਤੁਸੀਂ, ਆਹ ਦੇਖੋ, ਇਹ ਨਵਾਂ ਦਰਿਆ ਸ਼ੁਰੂ ਹੋ ਗਿਆ। ਕਹਿੰਦੇ ਵੀ ਆਹ ਤੁਹਾਨੂੰ ਐ ਲੱਗਦਾ ਹੋ ਕਿ ਬੜੀ ਸਪੀਡ ਨਾਲ ਨਹਿਰ ਚੱਲਦੀ ਪਈ ਕੋਈ, ਇਹ ਨਹਿਰ ਨਹੀਂ ਹੈ। ਉਹ ਦੇਖੋ, ਨਹਿਰਾਂ ਦੇ ਵਿੱਚ ਬੋਰ ਨਹੀਂ ਹੁੰਦੇ। ਉਹ ਪਾਈਪ ਲੱਗਾ ਨਾਲ, ਮੋਟਰ ਦਾ ਪਾਈਪ ਵੀ ਹੈ। ਇੱਥੇ ਕਹਿੰਦੇ ਟਰਾਂਸਫਾਰਮ ਸੀ, ਟਰਾਂਸਫਾਰਮ ਵੀ ਉੱਡ ਗਿਆ। ਤੇ ਬੜੀ ਸਪੀਡ ਦੇ ਨਾਲ ਇਹਨੇ ਪੱਚੀ ਤੀਹ ਫੁੱਟ ਡੂੰਘੀ ਇਹ ਆ ਜਿਹੜੀ ਨਹਿਰ ਆ, ਇਹ ਵਿੱਚ ਛੋਟੀ ਮੋਟੀ ਨਹੀਂ ਹੈ। ਥੋੜਾ ਇੱਧਰੋਂ ਖੜ, ਇਹ ਡੂੰਘੀ ਹੈ, ਤਾਂ ਬੜੀ ਸਪੀਡ ਨਾਲ ਪਾਣੀ ਇੱਧਰੋਂ ਆ ਰਿਹਾ। ਹੁਣ ਜੇ ਇਹ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਨਵੇਂ ਤਰੀਕੇ ਦੀ ਫਾਟ ਸ਼ੁਰੂ ਹੋ ਗਈ ਹੈ, ਯਾਨੀ Ferozepur ਦੇ ਵਿੱਚ ਦਰਿਆ ਦਾ ਇੱਕ ਹੋਰ ਵੱਡਾ ਹਿੱਸਾ, ਇੱਕ ਨਵੀਂ ਧਰਤੀ ਪਾੜ ਕੇ, ਕਹਿੰਦੇ ਨਾ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, ਤੇ ਬਿਲਕੁਲ ਬੰਨ੍ਹ ਨਹੀਂ ਲੱਗਦੇ। ਦੇਖੋ ਤੁਸੀਂ, ਬੰਨ੍ਹ ਤੋੜ ਕੇ ਇੱਧਰਲੇ ਪਾਸੋਂ ਵੀ ਬੰਨ੍ਹ ਟੁੱਟ ਗਿਆ, ਪਾਕਿਸਤਾਨ ਵਾਲੇ ਪਾਸੋਂ ਪਾਣੀ ਆਇਆ, ਇੱਧਰ ਨੂੰ ਤੋੜ ਕੇ ਫਿਰ ਪਾਕਿਸਤਾਨ ਵਾਲੇ ਪਾਸੇ ਨੂੰ ਪਾਣੀ ਜਿਹੜਾ ਉਹ ਚਲਾ ਗਿਆ। ਉੱਧਰ ਦਿਖਾਓ, ਉਹ ਜਿਹੜਾ ਬੰਨ੍ਹ ਜਾ ਰਿਹਾ ਉਹ ਸਾਹਮਣੇ ਪਾਕਿਸਤਾਨ ਦੀ ਚੌਂਕੀ ਆ, ਇਸ ਪਾਸੇ ਪਾਕਿਸਤਾਨ ਦੀ ਚੌਂਕੀ ਆ। ਬੰਨ੍ਹ ਸਾਰਾ ਟੁੱਟ ਗਿਆ ਤੇ ਲੋਕਾਂ ਦੀਆਂ ਜ਼ਮੀਨਾਂ ਕਹਿੰਦੇ ਰੋੜ ਕੇ ਜਿਹੜਾ ਹੈਗਾ ਉਹ ਲੈ ਗਿਆ ਨਾਲ। ਤੇ ਲੋਕਾਂ ਦੀਆਂ ਚੰਗੀਆਂ ਭਲੀਆਂ ਪੱਧਰ ਜ਼ਮੀਨਾਂ ਦੇ ਵਿੱਚੋਂ ਦੇਖੋ ਦਰਿਆ ਬਣ ਗਿਆ। ਇਹ ਦਰਿਆ ਪੱਧਰ ਜ਼ਮੀਨਾਂ 'ਚੋਂ ਬਣਿਆ। ਤਾਂ ਇਹਨਾਂ ਲੋਕਾਂ ਦੀ ਇਹੀ ਮੰਗ ਆ ਕਿ ਇਹ ਇਸ ਦਰਿਆ ਦਾ ਮੂੰਹ ਮੋੜਿਆ ਜਾਵੇ। ਹੁਣ ਦਰਿਆ ਨੇ ਦੇਖੋ ਆਪਦਾ ਵਹਾਅ ਬਣਾ ਲਿਆ। ਪਹਿਲਾਂ ਦਰਿਆ ਜਦੋਂ ਹੜ੍ਹ ਆਏ ਸੀ ਤਾਂ ਇੱਥੇ ਇੰਨਾ ਇੰਨਾ ਪਾਣੀ ਸੀ, ਤਾਂ ਦਰਿਆ ਨੇ ਆਪਦਾ ਮੂੰਹ ਜਿਹੜਾ ਉਹ ਵੱਖਰੇ ਪਾਸੇ ਨੂੰ ਮੋੜ ਲਿਆ।
ਇਹ ਅਸਲ 'ਚ ਸਾਰੀ ਜ਼ਮੀਨ ਸੀ ਇੱਥੇ।
ਹਾਂ।
ਜਦੋਂ ਵੀ ਪਾਣੀ ਅੱਗੇ ਵੀ ਆਉਂਦਾ ਸੀ, ਆਹ ਜਿਹੜਾ ਨੁੱਕਰ ਹੈ, ਇਹ ਨੁੱਕਰ ਚੋਂ ਪਾਣੀ ਪੈਂਦਾ ਹੈ ਪਾਕਿਸਤਾਨ ਚੋਂ, ਕਿਉਂਕਿ ਉਧਰ ਪਾਕਿਸਤਾਨ ਹੈ, ਇੱਧਰੋਂ ਪਾਣੀ ਨਹੀਂ ਸੀ ਆਉਂਦਾ।
ਅੱਛਾ ਜੀ। ਹਾਂ।
ਪਰ ਜਦੋਂ ਵੀ ਪਾਣੀ ਉਧਰ ਭਰਦਾ ਸੀਗਾ, ਇਹ ਆਹ ਨੁੱਕਰ ਚੋਂ ਪਾਣੀ ਐਂਟਰ ਕਰਦਾ ਸੀ, ਖੇਤਾਂ 'ਚ ਆ ਕੇ ਤਾਂ ਅੱਗੇ ਨਿਕਲ ਜਾਂਦਾ ਸੀਗਾ।
ਹਾਂ, ਹੂੰ
ਪਰ ਹੁਣ ਉਹ ਬੰਨ੍ਹ ਟੁੱਟਣ ਕਰਕੇ, ਜਿਹੜਾ ਪਾਕਿਸਤਾਨ ਬੰਨ੍ਹ ਟੁੱਟਿਆ, ਉਹ ਟੁੱਟਣ ਕਰਕੇ ਕਿ ਪਾਣੀ ਦੀ ਨੁਹਾਰ ਇੱਧਰ ਸੀਗੀ, ਤਾਂ ਮੇਰੇ ਹਿਸਾਬ ਨਾਲ ਪਾਣੀ ਨੇ ਇੱਧਰ ਨੂੰ ਜ਼ੋਰ ਫੜਿਆ, ਜੋ ਬਾਹਰ ਨਿਕਲਿਆ ਪਾਣੀ ਉਸ ਬੰਨ੍ਹ ਤੋਂ, ਇਹ ਸਾਰਾ ਡੂੰਘਾ ਮਿੱਟੀ ਪੱਟ ਕੇ ਲੈ ਗਿਆ।
ਹਾਂ, ਹੂੰ ਹਾਂਜੀ, ਹੁਣ ਯਾਨੀ ਇੱਥੋਂ ਵੀ ਪਾਕਿਸਤਾਨ ਨੂੰ ਜਾ ਰਿਹਾ ਪਾਣੀ,
ਇਹ ਵੀ ਪਾਕਿਸਤਾਨ ਪਾਕਿਸਤਾਨ ਚੋਂ ਆ ਰਿਹਾ ਤਾਂ ਪਾਕਿਸਤਾਨ ਨੂੰ ਜਾ ਰਿਹਾ,
ਪਾਕਿਸਤਾਨ ਚੋਂ ਆ ਕੇ ਪਾਕਿਸਤਾਨ ਨੂੰ ਜਾ ਰਿਹਾ।
ਪਾਕਿਸਤਾਨ ਚੋਂ ਪਾਣੀ ਆ ਰਿਹਾ।
ਇਹ ਹੁਣ ਇਹ ਮੁੜੂਗਾ ਕਿਵੇਂ? ਯਾਨੀ ਕਹਿੰਦੇ ਵੀਹ ਪੱਚੀ ਫੁੱਟ ਡੂੰਘਾ ਹੈ, ਇੱਕ ਵੱਖਰੀ ਨਹਿਰ ਚੱਲਣ ਲੱਗ ਗਈ ਹੈ।
ਹਾਂ, ਇਹ ਡੂੰਘਾ ਹੋ ਗਿਆ ਤਾਂ ਡੂੰਘਾ ਹੋਈ ਜਾਣਾ, ਜਿਹੜੀ ਜ਼ਮੀਨ ਨਾਲ ਹੈਗੀ ਹੈ ਇਹ ਪਾਣੀ ਉਹ ਵੀ ਜ਼ਮੀਨਾਂ ਵੱਢ ਦੇਣੀ ਆ, ਕਿਉਂਕਿ ਜਦੋਂ ਪਾਣੀ ਹੁਣ ਜ਼ਿਆਦਾ ਆਉਣਾ, ਉਹ ਧਾਂਗ ਲੱਗਣੀ, ਉਹ ਡਿੱਗੀ ਜਾਣੀ ਸਾਰੀਆਂ, ਆਹ ਵੀ ਡਿੱਗ ਪੈਣੀ, ਉਹ ਵੀ ਡਿੱਗ ਪੈਣੀ ਆ, ਇਹ ਉਨੀ ਫਾੜ ਚੌੜੀ ਹੋ ਜਾਣੀ।
ਹੂੰ ਅੱਛਾ ਜੀ।
ਅਗਰ ਇਹਨੂੰ ਰੋਕਣ ਦਾ ਇੱਕੋ ਤਰੀਕਾ ਕਿ ਸਰਕਾਰ ਹੁਣ ਜਿੱਥੋਂ ਬੰਨ੍ਹ ਟੁੱਟਾ ਪਿੱਛੋਂ, ਉਹ ਬੰਨ੍ਹ ਪੂਰਾ ਪੱਕਾ ਕਰ ਦੇਣ ਤਾਂ ਕਿ ਉੱਥੋਂ ਪਾਣੀ ਨਾ ਆਵੇ।
ਭਾਈ ਹਰੀਕੇ ਤੋਂ ਲੈ ਕੇ ਇੱਥੋਂ ਤੱਕ ਆਉਂਦਿਆਂ ਆਉਂਦਿਆਂ ਐਤਕੀ ਦਰਿਆ ਨੇ ਆਪਦੇ ਰਾਹ ਹੀ ਬਣਾ ਲਏ। ਪਹਿਲਾਂ ਜਿਹੜੀ ਤੋੜ ਆ ਉਹ ਆਪਣੇ ਵਾਲੇ ਪਾਸੇ ਸੁਲਤਾਨ ਵਾਲੇ, ਮੁੱਠਿਆਂ ਵਾਲੇ, ਗੱਟਾ ਬਾਦਸ਼ਾਹ ਲੱਗਦਾ ਹੁੰਦਾ ਸੀ ਪ੍ਰੈਸ਼ਰ। ਹੁਣ ਪ੍ਰੈਸ਼ਰ ਪਰਲੇ ਬੰਨੇ ਇਧਰੋਂ ਆ ਪੁੱਠੇ ਪਾਸੇ ਵਹਾਅ ਹੋ ਗਿਆ। ਇਹ ਚੱਕਰ ਕੀ ਬਣਿਆ?
ਉਹ ਵਹਾਅ ਇਸ ਕਰਕੇ ਪੁੱਠਾ ਹੋ ਗਿਆ ਜੀ ਕਿਉਂਕਿ ਸਰਕਾਰਾਂ ਨੇ ਬੰਨਾਂ 'ਤੇ ਧਿਆਨ ਨਹੀਂ ਦਿੱਤਾ।
ਹੂੰ
ਬੰਨਾਂ ਨੂੰ ਪੈਸੇ ਆਏ ਹੋਣੇ ਆ, ਨਹੀਂ ਆਏ, ਜਾਂ ਕਾਗਜ਼ਾਂ 'ਚ ਹੀ ਰਹਿ ਗਏ, ਇਹ ਤਾਂ ਹੁਣ ਮਹਿਕਮਾ ਹੀ ਜਾਣਦਾ ਹੋਏਗਾ ਵੀ ਕਿੰਨਾ ਫੰਡ ਆਇਆ, ਕਿੰਨਾ ਨਹੀਂ ਆਇਆ।
ਹੂੰ ਹੂੰ
ਔਰ ਦੂਜੀ ਜਗ੍ਹਾ 'ਤੇ ਜਿੱਥੋਂ ਰੇਤਾ ਮਾਈਨਿੰਗ ਹੋ ਗਈ, ਜਿੱਥੋਂ ਰੇਤਾ ਪੱਟ ਲਈ, ਉਹ ਥਾਂ ਨੀਵਾਂ ਹੋ ਗਿਆ, ਅਤੇ ਜਿੱਥੇ ਡਰੇਨ ਦਾ ਅਸਲ ਪਾਣੀ ਦਾ ਵਹਾਅ ਸੀਗਾ ਉਹ ਥਾਂ ਉੱਚਾ ਹੋ ਗਿਆ।
ਹੂੰ ਹਾਂਜੀ,
ਹੁਣ ਜਦੋਂ ਪਾਣੀ ਆਇਆ, ਉਹ ਲੰਘਿਆ ਉੱਥੋਂ ਜਿੱਥੋਂ ਮਾਈਨਿੰਗ ਹੋਈ ਸੀ।
ਇੱਥੇ ਜਿਹੜੀ ਜਗ੍ਹਾ ਤੇ ਹੁਣ ਖੜੇ ਆ, ਜਦੋਂ ਦਾ ਪਾਣੀ ਲੱਥਾ ਹੈ, ਕੋਈ ਅਫਸਰ, ਕੋਈ ਵਿਧਾਇਕ ਕੋਈ ਆਇਆ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਆਇਆ। ਅਸੀਂ ਮਤਲਬ ਵੀਡੀਓ ਵੀ ਅਪਲੋਡ ਕੀਤੀ ਸੀ ਉੱਥੇ, ਤੁਸੀਂ ਸਾਡੇ ਕੋਲ ਆਏ ਸੀ, ਅਸੀਂ ਤੁਹਾਨੂੰ ਹੀ ਦੱਸਿਆ ਸੀ ਆਪਦਾ ਦੁੱਖ ਹੈ, ਪਰ ਉਹ ਸੁਣ ਕੇ ਅਜੇ ਤੱਕ ਕੋਈ ਨਹੀਂ ਆਇਆ।
ਹਾਂ,
ਅਸੀਂ ਚਲੋ ਸਾਡੇ ਦਾਨੀ ਸੱਜਣ ਆਏ, ਸਾਡੇ ਤੱਕ ਲੰਗਰ ਪਹੁੰਚਾਇਆ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਸੁੱਕਾ ਰਾਸ਼ਨ ਸਾਨੂੰ ਬਹੁਤ ਸਾਡੀ ਹੈਲਪ ਕੀਤੀ ਹੈ। ਟੇਂਡੀ ਵਾਲਾ, ਗੱਟੀ ਰਾਜੋ ਕੇ, ਨਵੀਂ ਗੱਟੀ ਰਾਜੋ ਕੇ ਤੇ ਕਾਲੂ ਵਾਲਾ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਝੋਨਾ ਮਤਲਬ ਕਿਸੇ ਦਾ ਨਾਂ ਦੇ ਬਰਾਬਰ ਹੈ, ਸਾਰਿਆਂ ਦਾ ਝੋਨਾ ਖਰਾਬ ਹੈ।
ਇਹ ਹੁਣ ਇਹ ਇਹ ਕਿਵੇਂ ਚੱਲੂਗਾ ਕੰਮ ਇੱਧਰ ਆ ਰੁਕੂਗਾ ਕਿਵੇਂ?
ਦਰਿਆ ਭਾਈ ਪਿੱਛੋਂ ਪਾਣੀ ਰੁਕਿਆ ਤਾਂ ਫਿਰ ਹੀ ਕੰਮ ਚੱਲਣਾ ਜੀ। ਇੱਕ ਤਾਂ ਬੰਨ ਮਾਰਿਆ ਜਾਵੇ ਜਿੱਥੇ ਬੰਨ ਟੁੱਟਿਆ ਸੀਗਾ, ਉੱਥੋਂ ਬੰਨ ਮਾਰ ਕੇ ਤੇ ਫਿਰ ਇਹਦਾ ਵੀ ਜਾਣੀ ਕਿ ਇਹਨੂੰ ਮਿੱਟੀ ਪਰਤੀ।
ਹਾਂ, ਨਹੀਂ ਇਧਰੋਂ ਕਿੱਥੋਂ ਟੁੱਟਾ ਬੰਨ?
ਇਹ ਬੰਨ ਪਾਕਿਸਤਾਨ ਤੋਂ ਟੁੱਟਿਆ ਜੀ, ਆ ਕੁਛ ਨਾਲ ਆਪਣੀ ਜ਼ਮੀਨ ਹੈ ਜੀ, ਇੱਥੇ ਅੱਧਾ ਬੰਨ ਬਣਿਆ ਜੀ, ਅੱਧਾ ਰਹਿੰਦਾ ਜੀ ਬਣਨ ਵਾਲਾ।
ਹਾਂ ਹਾਂ,
ਜੇ ਪ੍ਰੋਪਰ ਪੂਰਾ ਬੰਨ ਨਾਲ ਬਣ ਜਾਵੇ ਫਿਰ ਇਹ ਪਾਣੀ ਰੁਕ ਸਕਦਾ ਜੀ।
ਇਸ ਇਸ ਜਗ੍ਹਾ ਤੇ ਪਹਿਲਾਂ ਕੋਈ ਆਇਆ? ਹੁਣ ਤੁਹਾਡੀ ਬਾਤ ਕਿਸੇ ਨੇ ਪੁੱਛੀ ਕਿ ਨਹੀਂ ਪੁੱਛੀ?
ਨਹੀਂ, ਇਸ ਜਗ੍ਹਾ ਤੇ ਕੋਈ ਨਹੀਂ ਪਹੁੰਚਿਆ ਜੀ। ਅੱਜ ਆਏ ਨੇ ਸਾਡੇ ਸਰਦਾਰ ਸੁਖਪਾਲ ਸਿੰਘ ਨੰਨੂ ਜੀ, ਸਾਬਕਾ ਵਿਧਾਇਕ, ਉਹ ਇੱਥੇ ਖੇਤਾਂ ਦੇ ਵਿੱਚ ਆਏ ਨੇ, ਆਪਣੀ ਗੱਡੀ ਆ ਵੇਖੋ ਖੇਤਾਂ ਦੇ ਵਿੱਚ ਹੀ ਲਈ ਫਿਰਦੇ ਨੇ।
ਆ ਪੱਧਰ ਜ਼ਮੀਨਾਂ ਦੇ ਵਿੱਚ ਇੱਕ ਵੱਖਰਾ ਦਰਿਆ ਬਣ ਗਿਆ। ਸਤਲੁਜ ਨੇ ਇੱਕ ਵੱਖਰਾ ਆਪਦਾ ਰੂਪ ਇਸ ਥਾਂ ਦੇ ਉੱਤੇ ਅਖਤਿਆਰ ਕਰ ਲਿਆ। ਤੁਸੀਂ ਦੇਖੋ ਇਧਰੋਂ ਪਾਕਿਸਤਾਨ ਵਾਲੇ ਪਾਸੇ ਉਹ ਸਾਹਮਣੇ ਫੈਂਸਿੰਗ ਲਾਈਨ ਲੱਗੀ ਹੈ ਤੇ ਉਸ ਤੋਂ ਪਾਸੇ ਜਿਹੜਾ ਹੈਗਾ ਉਹ ਪਰਲੇ ਬੰਨੇ ਪਾਕਿਸਤਾਨ ਦਾ ਏਰੀਆ ਹੈ। ਤਾਂ ਪਾਕਿਸਤਾਨ ਦੇ ਏਰੀਆ ਦੇ ਵਿੱਚ ਅਸੀਂ ਇਸ ਏਰੀਆ ਦੇ ਵਿੱਚ ਹੀ ਆਏ ਹਾਂ, ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ, ਜਿੱਥੇ ਸਤਲੁਜ ਨੇ ਨਵਾਂ ਰੂਪ, ਕਹਿੰਦੇ ਬੰਨ ਨਹੀਂ ਲੱਗਦੇ ਜਿਵੇਂ ਪਹਿਲਾਂ ਮੈਂ ਦੱਸਿਆ ਸੀ, ਤੇ ਉਹਨੇ ਆਪਦਾ ਰਾਹ ਜਿਹੜਾ ਉਹ ਬਣਾ ਲਿਆ। ਕਿੰਨਾ ਕੁ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਨੁਕਸਾਨ ਸਰ ਸਾਡਾ ਬਹੁਤ ਜ਼ਿਆਦਾ ਹੋ ਗਿਆ ਹੈ।
ਹਾਂ,
ਪਾਕਿਸਤਾਨ ਦੀ ਸਾਈਡ ਆਪਣੇ ਸਾਹਮਣੇ ਵੇਖੋ ਪਾਣੀ ਪੈ ਰਿਹਾ।
ਨਹੀਂ ਉਹ ਇੱਥੋਂ ਕਿੰਨੀ ਕੁ ਦੂਰ ਹੈ?
ਇੱਥੋਂ ਥੋੜ੍ਹੀ ਨੇੜੇ ਹੀ ਆ, ਲਾਗੇ ਹੀ ਬਸ ਬਾਰਡਰ ਦਾ, ਜਿਹੜਾ ਪਾਕਿਸਤਾਨ ਦੇ ਡਰੇਨ ਦੇ ਵਿੱਚੋਂ ਨਿਕਲ ਕੇ ਆਪਣੀਆਂ ਸਾਰੇ ਜ਼ਮ- ਜ਼ਮੀਨਾਂ ਨੁਕਸਾਨ ਹੋ ਰਿਹਾ।
ਹਾਂ, ਅੱਛਾ,
ਜਿੰਨੀ ਆਪਣੀ ਜ਼ਮੀਨ ਹੈ ਸਾਰੀ ਵੇਖ ਲਓ ਲੁੱਟਦੀ ਹੈ, ਨਦੀ ਬਣ ਗਈ ਇੱਥੋਂ ਵੀ।
ਹੂੰ,
ਅੱਗੇ ਕਦੀ ਇਹੋ ਜਿਹਾ ਸੋਚਿਆ ਹੀ ਨਹੀਂ ਵੀ ਇੱਧਰ ਦੀ ਪਾਣੀ ਬਣ ਕੇ ਵੀ ਨਦੀ ਬਣ ਜਦੀ।
ਅੱਛਾ,
ਇਹ ਤਾਂ ਹੁਣ ਤਾਂ ਸੁਖਪਾਲ ਸੁਖਪਾਲ ਸਿੰਘ ਭਾਜੀ ਨੰਨੂ ਜੀ ਵਾਰੀ ਆਏ ਨੇ ਮੌਕੇ ਤੇ, ਤੇ ਉਹ ਵੀ ਵੇਖ ਰਹੇ ਨੇ, ਸਾਡੇ ਨਾਲ ਹੀ ਖੜੇ ਨੇ ਬਾਰਡਰ ਤੇ, ਦੇਖ ਰਹੇ ਆ ਕਿੰਨਾ ਕੁ ਨੁਕਸਾਨ ਹੋਇਆ ਵੇਂਦੇ।
ਹਾਂ, ਅੱਛਾ, ਪੱਧਰੀਆਂ ਜ਼ਮੀਨਾਂ 'ਚ ਨਹਿਰ ਬਣ ਗਿਆ, ਫਾਟ ਬਣ ਗਈ।
ਹਾਂ ਹਾਂ, ਪੱਧਰੀਆਂ ਜ਼ਮੀਨਾਂ 'ਚ ਨਹਿਰ ਬਣ ਗਈ।
ਸੋ ਬਿਲਕੁਲ ਜੀ, ਇੱਧਰ ਤੁਸੀਂ ਪਿੱਛੇ ਦੇਖ ਸਕਦੇ ਹੋ, ਇੱਧਰੋਂ ਪਾਕਿਸਤਾਨ ਵਾਲੇ ਪਾਸੋਂ ਹੁਣ ਮਾਰ ਪੈ ਰਹੀ ਹੈ ਤੇ ਇੱਧਰ ਬੰਨ ਕਿਵੇਂ ਲੱਗੇ, ਕਿਵੇਂ ਰੋਕ ਲੱਗੇ, ਇਹ ਪ੍ਰਸ਼ਾਸਨ ਨੇ, ਸਰਕਾਰਾਂ ਨੇ ਵੇਖਣਾ ਕਿ ਇੱਧਰੋਂ ਜਿਹੜਾ ਪਾਕਿਸਤਾਨ ਵਾਲੇ ਪਾਸੋਂ ਸਾਨੂੰ ਮਾਰ ਪੈਂਦੀ ਹੈ ਉਹਨੂੰ ਰੋਕ ਲੱਗੇ, ਤਾਂ ਕਿ ਜੇ ਲੋਕਾਂ ਦੀਆਂ ਪੱਧਰੀਆਂ ਜ਼ਮੀਨਾਂ ਸੀਗੀਆਂ, ਇੱਧਰੋਂ ਮਾਰ ਕੇ ਦਿਖਾਓ, ਪੱਧਰੀ ਜ਼ਮੀਨ ਸੀ ਬਿਲਕੁਲ, ਤਾਂ ਇਹਦੇ ਵਿੱਚ ਜਿਹੜੀ ਨਵੀਂ ਫਾਟ ਬਣ ਗਈ ਹੈ, ਸਤਲੁਜ ਨੇ ਨਵਾਂ ਆਪਦਾ ਜਿਹੜਾ ਰੂਪ ਇੱਥੇ ਦਿਖਾ ਦਿੱਤਾ, ਇਹਦੇ ਤੇ ਰੋਕ ਕਿਵੇਂ ਲੱਗੇਗੀ ਇਹ ਤਾਂ ਸਮਾਂ ਦੱਸੇਗਾ। ਦੇਖੋ ਇੱਧਰ ਪਾਕਿਸਤਾਨ ਵਾਲੇ ਪਾਸੋਂ ਸਾਨੂੰ ਮਾਰ ਪੈ ਰਹੀ ਹੈ, ਇਹਨੂੰ ਕਿਵੇਂ ਰੋਕਾਂਗੇ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਥੇ ਮੇਰੇ ਨਾਲ ਪਹੁੰਚੇ ਹੋ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹਾਂ ਜਗ੍ਹਾ 'ਤੇ ਕੋਈ ਨਾ ਇੱਥੇ ਆਇਆ ਤਾਂ ਨਾ ਕਿਸੇ ਨੇ ਪਹੁੰਚਣਾ, ਕਿਉਂਕਿ ਮੇਰੇ ਕੋਲ ਤਾਂ ਆਪਣੀ ਗੱਡੀ ਸੀ ਤਾਂ ਮੈਂ ਗੱਡੀ 'ਤੇ ਪਿੰਡ ਦੇ ਲੋਕਾਂ ਨਾਲ ਲੈ ਕੇ ਆ ਗਿਆ। ਦੀ ਮੁਸੀਬਤਾਂ ਸੀ, ਇਹਨਾਂ ਦੀ ਜ਼ਮੀਨ ਢਹਿ ਰਹੀ ਹੈ ਔਰ ਜਿਹੜਾ ਇਹ ਪਾਣੀ ਆ ਰਿਹਾ ਇਹ ਬਿਲਕੁਲ ਪਾਕਿਸਤਾਨ ਦੀ ਹੱਦ ਨਾਲ ਹੀ ਖੜ੍ਹੇ ਹਾਂ, ਬਿਲਕੁਲ ਤਾਰ 'ਤੇ ਖੜ੍ਹੇ ਹਾਂ ਔਰ ਪਾਣੀ ਜਿਹੜਾ ਉਹਦੀ ਡਰੇਨ 'ਚੋਂ ਪਾਣੀ ਆ ਰਿਹਾ ਔਰ ਉਹਨੇ ਮਾਰ ਕਰਕੇ ਜਿੱਥੋਂ ਬੰਨ੍ਹ ਟੁੱਟਾ ਸੀ ਆਪਣਾ ਪਾਕਿਸਤਾਨ ਵਾਲਾ, ਇਹ ਪਾਣੀ ਦੀ ਸਪੀਡ ਇੰਨੀ ਹੋ ਗਈ ਕਿ ਇਹਨੇ ਇੱਥੋਂ ਜਾਂਦੇ ਜ਼ਮੀਨਾਂ ਦੇ ਵਿੱਚੋਂ ਦੀ ਪਾੜ ਪਾ ਕੇ ਤਾਂ ਵੀਹ ਵੀਹ ਫੁੱਟ ਜ਼ਮੀਨ ਜਿਹੜੀ ਹੈ ਡੂੰਘੀ ਕਰ ਗਿਆ, ਤਾਂ ਸਾਈਡਾਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ
ਤਾਂ ਅਗਰ ਇਹ ਬੰਨ੍ਹ ਨਾ ਬੰਨ੍ਹ ਬੰਨਿਆ ਗਿਆ ਤਾਂ ਆਹ ਜਿੰਨੀ ਇੱਥੇ ਜ਼ਮੀਨ ਹੈ ਇਹ ਮੇਰੇ ਹਿਸਾਬ ਨਾਲ ਦਰਿਆ ਹੀ ਵੱਖਰਾ ਬਣ ਜਾਣਾ ਹੈ, ਕਿਉਂਕਿ ਜ਼ਮੀਨਾਂ ਰਹਿਣੀਆਂ ਨਹੀਂ, ਕਿਉਂਕਿ ਵੀਹ ਫੁੱਟ ਡੂੰਘਾ ਅਗਰ ਹੋ ਗਿਆ, ਥੱਲੋਂ ਜ਼ਮੀਨ ਕੱਟੂਗਾ ਤਾਂ ਜ਼ਮੀਨਾਂ ਡਿੱਗਣ ਦਾ ਮਿੰਟ ਲੱਗਣਾ।
ਹੂੰ ਇਹਦੇ ਨਾਲ ਸਾਡੀ ਸੁਰੱਖਿਆ ਨੂੰ ਵੀ ਖਤਰਾ ਲੱਗਦਾ।
ਸੁਰੱਖਿਆ ਨੂੰ ਖਤਰਾ, ਕਿਉਂਕਿ ਇਹੀ ਸਾਡੀ ਫੈਂਸ ਹੈ, ਇਹੀ ਸਾਡੀ ਬਾਰਡਰੀ ਤਾਰ ਹੈ, ਇੱਥੇ ਬੀ ਐਸ ਐਫ ਹੈ, ਇਹਦਾ ਰਸਤਾ ਖੁੱਲ੍ਹ ਗਿਆ, ਜਿਹੜਾ ਮਰਜ਼ੀ ਨਿਕਲ, ਜਿਹੜਾ ਮਰਜ਼ੀ ਆ ਜਾਵੇ।
ਹੂੰ
ਇੱਥੇ ਕੋਈ ਰਹੀ ਰਸਤਾ ਨਹੀਂ ਰਹਿ ਗਿਆ ਕੋਈ ਕੋਈ ਪਾਣੀ ਚੋਂ ਨਿਕਲ ਕੇ ਆ ਜਾਵੇ ਤਾਂ ਨਿਕਲ ਕੇ ਆ ਜਾਵੇ, ਜਿਹੜਾ ਤੈਰਾਕੂ ਉਹਦਾ ਪਾਣੀ ਚੋਂ ਨਿਕਲ ਹੀ ਆਉਣਾ।
ਹੂੰ ਸੋ ਬਿਲਕੁਲ ਬਿਲਕੁਲ ਜੀ, ਵੱਡੇ ਪੱਧਰ ਤੇ ਜਿਹੜੀ ਸਮਗਲਿੰਗ ਹੁੰਦੀ ਹੈ ਦਰਿਆਵਾਂ ਦੇ ਰਸਤੇ ਹੁੰਦੀ ਆ, ਤੇ ਇਹ ਇੱਕ ਹੋਰ ਰਸਤਾ ਬਣ ਗਿਆ ਜਿੱਥੋਂ ਇੱਕ ਇੱਕ ਖਦਸ਼ਾ ਕਹਿ ਸਕਦੇ ਹਾਂ ਕਿ ਇਸ ਏਰੀਏ ਤੋਂ ਜਿਹੜਾ ਉਹ ਵੀ ਸਮਗਲਿੰਗ ਜਿਹੜੀ ਆ ਉਹ ਜ਼ੋਰ ਫੜ ਸਕਦੀ ਆ। ਸੋ ਉਹ ਤਾਂ ਵੱਖਰੀ ਗੱਲ ਆ, ਪਰ ਇੱਥੋਂ ਜਿਹੜਾ ਪਾਣੀ ਆ ਰਿਹਾ ਉਹਨੂੰ ਜਿਹੜੀ ਜਲਦੀ ਰੋਕ ਲੱਗਣੀ ਚਾਹੀਦੀ ਹੈ ਤਾਂ ਜੋ ਇਹ ਜਿਹੜੀਆਂ ਪੱਧਰੀਆਂ ਜ਼ਮੀਨਾਂ ਉਹ ਬਚ।